ਗੱਪੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਭੰਡਾਂ ਦੀ ਸਰਕਾਰ ਮੁਰਦਾਬਾਦ।
ਤੇਲ ਦੀਆਂ ਜਿਹੜੀਆਂ ਕੀਮਤਾਂ ਨੇ ਵੱਧ ਗਈਆਂ ਨੇ, ਕਾਂਗਰਸ ਵੱਲੋਂ ਪ੍ਰਦਰਸ਼ਨ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪੂਰੇ ਪੰਜਾਬ 'ਚ ਹਾਹਾਕਾਰ ਮੱਚੀ ਹੋਈ ਹੈ। ਜੇ ਪੈਟਰੋਲ ਦੀ ਗੱਲ ਕਰਦੇ ਹਾਂ ਤਾਂ ਹਰ ਛੋਟੇ ਤੋਂ ਲੈ ਕੇ ਉੱਪਰ ਤੱਕ ਸਾਰੇ ਬੰਦੇ ਨੂੰ ਇਹਦੇ ਨਾਲ ਅ, ਪ੍ਰਭਾਵਿਤ ਹੁੰਦੇ ਨੇ। ਡੀਜ਼ਲ ਇੱਕ ਐਸੀ ਚੀਜ਼ ਹੈ ਸਾਡੇ ਪੰਜਾਬ ਦਾ, ਪੰਜਾਬ ਐਗਰੀਕਲਚਰ ਬੇਸਡ ਸੂਬਾ ਹੈਗਾ, ਮੈਕਸਿਮਮ ਖੇਤੀਬਾੜੀ ਦਾ ਸਾਡੇ ਕੰਮ ਹੈਗਾ ਔਰ ਟਰੈਕਟਰ ਅਸੀਂ ਯੂਜ਼ ਕਰਦੇ ਹਾਂ, ਟਰਾਂਸਪੋਰਟ ਸਾਰੇ ਪੰਜਾਬੀ ਨੇ ਔਰ ਇੰਨਾ ਲੋਕਾਂ ਤੇ ਵੱਡਾ ਬੋਝ ਆ ਇਹ। ਕਿਹੜੀ ਸਰਕਾਰ ਕਹਿੰਦੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਸਾਨੂੰ ਮਾਈਨਿੰਗ ਤੋਂ ਆ ਜਾਊਗਾ ਜੀ, ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਤੋਂ ਆ ਜਾਊਗਾ, ਉਹ ਕਿਹੜੇ ਪਾਸੇ ਚਲੇ ਗਏ ਪੈਸੇ? ਅੱਜ ਜਿਹੜੇ ਸਾਡੇ ਸਰਕਾਰ ਦੇ ਫੈਸਲੇ ਸੀਗੇ, ਚੰਨੀ ਸਾਹਿਬ ਸਰਕਾਰ ਦੇ ਫੈਸਲੇ ਸੀਗੇ ਕਿ ਤਿੰਨ ਰੁਪਈਏ ਯੂਨਿਟ ਅਸੀਂ ਲੋਕਾਂ ਦੀ ਮਾਫ ਕੀਤੀ ਸੀ ਔਰ ਦਸ ਰੁਪਈਏ ਅਸੀਂ ਪ- ਅਹ ਡੀਜ਼ਲ ਦੇ ਘਟਾਏ, ਪੰਜ ਪੈਟਰੋਲ ਦੇ ਘਟਾਏ ਸੀਗੇ, ਤੇ ਲੇਕਿਨ ਅੱਜ ਉਹ ਕਿੱਧਰ ਗਏ ਫੈਸਲੇ ਸਾਰੇ? ਇਹ ਸਰਕਾਰ ਲੋਕਾਂ ਨੂੰ ਇਸ ਕਰਕੇ ਆਈ ਸੀ ਕਿ ਅਸੀਂ ਲੋਕਾਂ ਤੋਂ ਟੈਕਸ ਖਤਮ ਕਰਾਂਗੇ, ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ। ਅੱਜ ਸਰਕਾਰ ਸ਼ਰਤਾਂ ਲਾਉਣ ਲੱਗ ਪਈ ਕਿ ਸੱਤ ਕਿਲੋ ਵਾਟ ਤੱਕ ਦਾ ਜਿਹੜਾ ਕਨੈਕਸ਼ਨ ਹੈ ਜੀ, ਉਹ ਅਸੀਂ ਤਿੰਨ ਸੌ ਯੂਨਿਟ ਦੇਵਾਂਗੇ, ਉਸ ਤੋਂ ਉੱਪਰ ਅਸੀਂ ਪੈਸੇ ਚਾਰਜ ਕਰਾਂਗੇ। ਹੁਣ ਸਰਕਾਰ ਡਿਸਕ੍ਰਿਮੀਨੇਸ਼ਨ ਲੋਕਾਂ ਨੇ ਬਣਨਾ ਸ਼ੁਰੂ ਕਰਤਾ, ਲੇਕਿਨ ਸਰਕਾਰ ਨੇ ਜੋ ਕਿਹਾ ਉਹ ਕਰਕੇ ਦਿਖਾਵੇ। ਲੇਕਿਨ ਅੱਜ ਜਿਹੜਾ ਬੋਝ ਤਿੰਨ ਹਜ਼ਾਰ ਕਰੋੜ ਦਾ ਬੋਝ ਪੈਣਾ ਪੰਜਾਬ ਦੇ ਉੱਤੇ, ਔਰ ਦੇਖਣ ਨੂੰ ਬਹੁਤ ਐਂ ਲੱਗਦਾ ਤਿੰਨ ਹਜ਼ਾਰ ਕਰੋੜ ਰੁਪਇਆ ਪੰਜਾਬ ਬਹੁਤ ਵੱਡਾ ਹੈ, ਪਰ ਇਹਦੇ ਨਾਲ ਕਿੰਨੇ ਲੋਕ ਪ੍ਰਭਾਵਿਤ ਹੋਣੇ ਆ? ਲੇਕਿਨ ਜਿਹੜੇ ਲੋਕ ਆਪਣੀ ਵਿਚਾਰੇ ਹੈਂਡ ਟੂ ਮਾਊਥ ਨੇ, ਸਵੇਰੋਂ ਲੈ ਕੇ ਸ਼ਾਮ ਤੱਕ ਕਮਾ ਕੇ ਖਾਂਦੇ, ਉਹਨਾਂ ਤੇ ਕੀ ਅਸਰ ਹੋਊ ਇਸ ਗੱਲ ਦਾ? ਯਾਨੀ ਹਰ ਚੀਜ਼ ਡੀਜ਼ਲ ਪੈਟਰੋਲ ਮਹਿੰਗਾ ਹੋਣ ਨਾਲ ਇਹ ਨਹੀਂ ਇਕੱਲਾ ਵੀ ਡੀਜ਼ਲ ਪੈਟਰੋਲ ਮਹਿੰਗਾ ਹੋ ਗਿਆ, ਜਿੰਨੀ ਸਾਡੇ ਘਰ ਦੇ ਗੁੱਡਸ ਨੇ, ਡੋਮੈਸਟਿਕ ਗੁੱਡਸ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਮਹਿੰਗੀਆਂ ਹੋ ਜਾਣੀਆਂ ਨੇ, ਕੋਈ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਣੀ ਆ, ਜਿਹੜੀ ਸਾਡੀ ਪ੍ਰੋਡਕਸ਼ਨ ਆਫ ਕਾਸਟ ਆ ਉਹ ਕਾਸਟ ਆ ਉਹ ਵੱਧ ਜਾਣੀ ਆ, ਜਿਹੜੀ ਹਰ ਚੀਜ਼ ਦੇ ਉੱਤੇ ਅਸਰ ਪੈਣਾ ਇਸ ਗੱਲ ਦਾ ਉੱਤੇ। ਪਰ ਲੋਕ ਤਾਂ ਪਹਿਲਾਂ ਹੀ ਮਹਿੰਗਾਈ ਦੇ ਬਹੁਤ ਬੁਰੀ ਤਰ੍ਹਾਂ ਪਿ- ਪਿ- ਪਿਸੇ ਹੋਏ ਨੇ, ਮੋਦੀ ਸਾਹਿਬ ਦੇ ਬ- ਬ- ਬਹੁਤ ਰਗੜੇ ਹੋਏ ਨੇ, ਹੁਣ ਇਹਨਾਂ ਨੇ ਰਗੜਾ ਲਾਤਾ।
ਕਿਰਾਏ 'ਚ ਵੀ ਇਜ਼ਾਫਾ ਕਰਤਾ ਜੀ।
ਬਿਲਕੁਲ ਡੈਫੀਨਿਟਲੀ ਕੀਤਾ ਹੈ। ਜਿਹੜੀ ਕਿਰਾਏ ਦਾ ਆਪਣੇ ਆਪ ਆਟੋਮੈਟਿਕਲੀ ਵੱਧ ਜਾਣਾ। ਮੈਂ ਤਾਂ ਕਹਿੰਦਾ ਕੋਈ ਐਸਾ ਵਰਗ ਨਹੀਂ ਜਿਹੜੇ ਤੇ ਪ੍ਰਭਾਵ ਨਾ ਪਵੇ। ਸਬਜ਼ੀ ਉਹ ਵੀ ਮਹਿੰਗੀ ਹੋਊਗੀ।
ਤੇ ਸਿੱਧੂ ਸਾਹਿਬ, ਆਮ ਲੋਕ ਦੇ ਨਾਲ ਨਾਲ ਜਿਹੜੇ ਪੈਟਰੋਲ ਪੰਪ ਡੀਲਰ ਨੇ, ਉਹ ਵੀ ਜਿਹੜੇ ਕਹਿੰਦੇ ਅਸੀਂ ਬਹੁਤ ਘਾਟੇ 'ਚ ਹਾਂ।
ਤੇ ਉਹਦਾ ਕਾਰਨ ਹੈ ਕਿ ਉਹ ਘਾਟੇ 'ਚ ਕਿਉਂ ਨੇ ਕਿ ਪੈਟਰੋਲ ਦੇ ਇਨਵੈਸਟਮੈਂਟ ਸੌ ਰੁਪਏ ਤੋਂ ਉੱਤੇ ਹੋ ਗਈ, ਕਮਾਈ ਬਹੁਤ ਥੋੜੀ ਉਹਨਾਂ ਨੂੰ, ਔਰ ਉਹਦੇ 'ਚ ਪੈਟਰੋਲ 'ਚ ਨੁਕਸਾਨ ਬੜਾ ਹੈ, ਪੈਟਰੋਲ ਉੱਡ ਜਾਂਦਾ ਹੈ, ਘਟ ਜਾਂਦਾ ਹੈ। ਔਰ ਚੰਡੀਗੜ੍ਹ ਸਸਤਾ ਨਾਲ ਔਰ ਹਰਿਆਣੇ ਸਸਤਾ ਸਾਡੇ ਨਾਲੋਂ, ਡੀਜ਼ਲ ਹਰਿਆਣੇ ਸਾਡੇ ਨਾਲੋਂ ਸਸਤਾ ਹੈ।
ਚੰਡੀਗੜ੍ਹ
ਲੇਕਿਨ ਸਾਨੂੰ ਬਲ- ਚਾਹੀਦਾ ਇਹ ਸੀ ਵੀ ਸਾਨੂੰ ਜਿਹੜੇ ਸਾਰੇ ਹਿੰਦੁਸਤਾਨ ਦੇ ਬਰਾਬਰ ਕਰਨਾ ਚਾਹੀਦਾ ਸੀ, ਉਲਟਾ ਅਸੀਂ ਵਧਾਤਾ ਆਪਣਾ। ਅਸੀਂ ਆਪਣੀ ਕਮਾਈ ਵਾਸਤੇ ਆਪਣੀ ਸਰਕਾਰ ਨੂੰ ਬਚਾਉਣ ਵਾਸਤੇ ਕਰ ਰਹੇ ਹਾਂ। ਆਹ ਹੁਣ ਤੁਹਾਡੇ ਸਾਹਮਣੇ ਪੁਲਿਸ ਮੁਲਾਜ਼ਮ ਖੜਿਆ, ਜਿਹੜਾ ਤਨਖਾਹਾਂ ਨਹੀਂ ਮਿਲੀਆਂ ਹਾਲੇ ਤੱਕ। ਇਹ ਚਾਹੇ ਬੋਲਣ ਜਾਂ ਨਾ ਬੋਲਣ, ਵਿਚਾਰੇ ਮਜਬੂਰ ਨੇ, ਤਨਖਾਹਾਂ ਮੁਲਾਜ਼ਮਾਂ ਨੂੰ ਮਿਲੀਆਂ ਨਹੀਂ। ਔਰ ਜਿਸ ਤਰੀਕੇ ਦੇ ਹਾਲਾਤ ਚੱਲਦੇ ਨੇ, ਜੇ ਇੱਦਾਂ ਹੀ ਹਾਲਾਤ ਰਹੇ, ਅਗਲੇ ਦੋ ਮਹੀਨੇ ਤਨਖਾਹ ਸਾਰੀ ਸਰਕਾਰ ਦੇ ਮੁਲਾਜ਼ਮ ਨਹੀਂ ਮਿਲਣੀ।
ਜਦੋਂ ਕਾਂਗਰਸ ਦੀ ਹੁਣ ਅਗਲੀ ਕੀ ਰਣਨੀਤੀ ਹੋਊਗੀ? ਕਿਉਂਕਿ ਸਾਲ ਦੋ ਢਾਈ ਸਾਲ ਰਹਿ ਗਏ ਨੇ।
ਦੇਖੋ, ਕਾਂਗਰਸੀ ਰਣਨੀਤੀ ਤੁਹਾਡੇ ਸਾਹਮਣੇ ਅੱਜ ਅਸੀਂ ਅਸੀਂ ਸ਼ੁਰੂ ਹੈ, ਅਸੀਂ ਰੋਜ਼ ਪਿੰਡਾਂ ਜਾ ਰਹੇ ਹਾਂ। ਹੁਣ ਚਾਰ ਬਾਈ ਇਲੈਕਸ਼ਨਾਂ ਆਉਣੀਆਂ ਨੇ, ਉੱਥੇ ਲੋਕਾਂ ਸਾਹਮਣੇ ਗੱਲ ਰੱਖਾਂਗੇ ਆਪਣੀ। ਅਸੀਂ ਲੋਕਾਂ ਨੂੰ ਦੱਸਾਂਗੇ ਭਾਈ ਆਹ ਕੰਮ ਕੀਤਾ ਹੈ, ਜੇ ਤੁਸੀਂ ਬਚਣਾ ਹੈ ਤਾਂ ਇੱਧਰ ਆ ਜਾਓ, ਭਾਵੇਂ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਪਰ ਸਰਕਾਰ ਨੂੰ ਸੁਨੇਹਾ ਜ਼ਰੂਰ ਜਾਊਗਾ ਕਿ ਚਾਰ ਸੀਟਾਂ ਹਾਰਦਾ ਕਿ ਲੋਕ ਸਾਡੇ ਖਿਲਾਫ ਨੇ। ਵੈਸੇ ਇਸ ਤੋਂ ਪਹਿਲਾਂ ਸੁਨੇਹਾ ਲੋਕ ਦੇ ਚੁੱਕੇ ਨੇ ਕਿ ਜੋ ਪਾਰਲੀਮੈਂਟ ਦੇ ਵਿੱਚ ਅਸੀਂ ਸੱਤ ਸੀਟਾਂ ਜਿੱਤ ਚੁੱਕੇ ਆ, ਸਰਕਾਰ ਤੇਰਾਂ ਦੀ ਗੱਲ ਕਰ ਰਹੀ, ਤਿੰਨਾਂ ਤੇ ਰਹਿ ਗਈ।
ਔਰ ਤਿੰਨਾਂ ਦੀ ਜਿਹੜੀ ਸਾਡੇ ਵਾਲੀ ਸੀਟ ਹੈ, ਇਹ ਵੀ ਬੜੇ ਨੋਮੀਨਲ ਮਾਰਜਨ ਜਿੱਤੀ ਆ। ਅਸੀਂ ਪੰਜ ਸੱਤ ਹਜ਼ਾਰ ਤੇ ਲੂਜ਼ ਕੀਤੇ ਆ। ਅਸੀਂ ਜਿੱਤਣੀ ਜਿੱਤਣੀ ਸੀ, ਸਿਰਫ ਇੱਕ ਸੀਟ ਜਿੱਤੀ ਆ ਸੰਗਰੂਰ ਵਾਲੀ ਇਕੱਲੀ, ਬਾਕੀ ਸਾਰੇ ਸੀਟਾਂ ਇਹਨਾਂ ਨੇ ਨੱਕ ਰੱਖ ਕੇ ਜਿੱਤੇ ਨੇ। ਪਰ ਲੇਕਿਨ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਕਿ ਕੌਣ ਚੰਗਾ, ਕੌਣ ਮਾੜਾ। ਅੱਜ ਲੋਕ ਇਸ ਗੱਲ ਨੂੰ ਤਰ੍ਹਾਂ ਤਰ੍ਹਾਂ ਕਹੇ, ਉਹ ਸਮਾਂ ਭਾਲਦੇ ਸਾਨੂੰ ਸਮਾਂ ਮਿਲੇ। ਆਹ ਸਾਡਾ ਸ਼ਹਿਰ ਮੁਲਾਜ਼ਮਾਂ ਦਾ ਹੈ, ਓਲਡ ਪੈਨਸ਼ਨ ਸਕੀਮ ਜਿੱਥੇ ਕਾਂਗਰਸ ਪਾਰਟੀ ਸਰਕਾਰਾਂ ਬਣੀਆਂ, ਚਾਹੇ ਰਾਜਸਥਾਨ ਸੀ, ਚਾਹੇ ਹਿਮਾਚਲ ਸੀ, ਉਸ ਸਭ ਜਗ੍ਹਾ ਤੇ ਲਾਗੂ ਹੋਈ ਹੈ। ਸਾਡੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ, ਪੂਰੇ ਕੀਤੇ ਨੇ, ਪਰ ਇਹ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਵਾਅਦੇ ਕੀਤੇ ਨੇ, ਵਾਅਦਾ ਖਿਲਾਫੀ ਕੀਤੀ ਹੈ। ਹੁਣ ਲੋਕ ਇਸ ਗੱਲ ਦਾ ਬਦਲਾ ਲੈਣਗੇ।
ਸਿੱਧੂ ਸਾਹਿਬ, ਹਰਿਆਣੇ ਹਰਿਆਣੇ ਦੇ ਵਿੱਚ ਤਾਂ ਕਹਿੰਦੇ ਕ- ਗੱਠਜੋੜ ਕਰ ਰਹੇ
ਨਹੀਂ, ਗੱਠਜੋੜ ਮੈਨੂੰ ਨਹੀਂ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਹਰਿਆਣਾ 'ਚ ਸਰਕਾਰ ਕਾਂਗਰਸ ਪਾਰਟੀ ਦੀ ਬਣਨੀ ਹੈ।
ਪਰ ਹਾਈ ਕਮਾਂਡ ਨੂੰ ਪਰ ਹਾਈ ਕਮਾਂਡ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ ਦੇਗਾ? ਕਿਉਂਕਿ ਬਾਜਵਾ ਬਾਜਵਾ ਸਾਹਿਬ ਨੇ ਖੁਦ ਕਿਹਾ।
ਬਿਲਕੁਲ, ਅਸੀਂ ਅਸੀਂ ਇਸ ਗੱਲ ਦੇ ਅਸੀਂ ਅਸੀਂ ਪੰਜਾਬ 'ਚ ਅਪੋਜ਼ ਕੀਤਾ ਹੈ। ਅਸੀਂ ਉੱਥੇ ਵਾਸਤੇ ਅਪੋਜ਼ ਕਰਦੇ ਹਾਂ ਕਿ ਵੀ ਇਹਨੂੰ ਤੁਸੀਂ ਭਾਈ ਨਾ ਕਰੋ, ਇਹਨਾਂ ਦੇ ਪੱਲੇ ਥੱਲੇ ਕੁਝ ਨਹੀਂ, ਇਹਨਾਂ ਨੇ ਪੰਜਾਬ ਦਾ ਬੇੜਾ ਕਰ ਤੁਹਾਡਾ ਵੀ ਕਰਨਗੇ।